ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਬਰਾੜ boutique ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਹਰ ਰੋਜ਼ ਦੀ ਤਰ੍ਹਾਂ ਅੱਜ ਫੇਰ ਆਪਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਠੀਕ ਹੈ ਜੀ, ਵੀਡੀਓ ਦੇ ਦੇਖਣ ਲਈ ਐਂਡ ਤੱਕ ਜ਼ਰੂਰ ਬਣੇ ਰਹੋ। ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ। ਆਪਣੀਆਂ ਵੀਡੀਓ ਵਧੀਆ ਲੱਗਦੀਆਂ ਤਾਂ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ। ਅੱਜ ਵਾਲੀ ਜੋ ਵੀਡੀਓ ਆ, ਅੱਜ ਤੁਹਾਨੂੰ ਲਾਇਨਿੰਗ ਆਪਾਂ ਜੁਆਇੰਟ ਕਰਨ ਦਾ ਤਰੀਕਾ ਦੱਸਾਂਗੇ। ਬਿਨਾਂ ਸੀਨ ਤੋਂ, ਬਿਨਾਂ ਕੱਚੇ ਕੀਤੇ ਹੋਏ ਕਿਸ ਤਰ੍ਹਾਂ ਜੁਆਇੰਟ ਕਰ ਸਕਦੇ ਹਾਂ, ਦੇਖੋ ਇਸ ਵੀਡੀਓ ਦੇ ਵਿੱਚ। ਆ ਜਾਓ ਜੀ। ਆਹ ਦੇਖੋ ਜੀ, ਆਪਣੇ ਕੋਲੇ ਸੂਟ ਦੀ ਕਟਾਈ ਹੋਈ ਹੋਈ ਆ। ਆ ਇਹਨਾਂ ਦਾ ਪੱਲਾ ਗਾ, ਆ ਵੇਖੋ, ਆ ਇੱਕ ਕਮੀਜ਼ ਦਾ ਪੱਲਾ ਗਾ ਫਰੰਟ ਦਾ, ਠੀਕ ਹੈ, ਆਹ ਵਾਲਾ, ਤੇ ਔਰ ਆਹ ਵਾਲੀ ਇਹਨਾਂ ਦੀ ਹੈਗੀ ਆ ਲਾਇਨਿੰਗ। ਠੀਕ ਹੈ ਜੀ। ਹੁਣ ਤੁਸੀਂ ਇਹਨੂੰ ਜੁਆਇਨ ਕਰਨਾ ਕਿਸ ਤਰੀਕੇ ਦੇ ਨਾਲ? ਅਸੀਂ ਆਪਣੇ ਕੋਲੇ ਹੈਗੇ ਫੈਵਿਕਵਿਕ, ਠੀਕ ਹੈ, ਫੈਵਿਕਵਿਕ ਦੇ ਨਾਲ ਆਪਾਂ ਜੁਆਇੰਟ ਕਰਨਾਗਾ। ਪੂਰੀ ਫਿਨਿਸ਼ਿੰਗ ਦੇ ਨਾਲ ਜੁਆਇੰਟ ਹੋਊਗੀ, ਬਿਲਕੁਲ ਵੀ ਲਾਇਨਿੰਗ ਹਿੱਲੂਗੀ ਨਹੀਂਗੀ, ਕਿਤੇ ਝੋਲ ਨਹੀਂ ਆਊਗੀ। ਧਿਆਨ ਨਾਲ ਤੁਸੀਂ ਦੇਖੋ ਇਸ ਵੀਡੀਓ ਦੇ ਵਿੱਚ ਸੌਖਾ ਤਰੀਕਾ ਲਾਇਨਿੰਗ ਜੁਆਇੰਟ ਕਰਨ ਦਾ ਤਰੀਕਾ। ਠੀਕ ਹੈ ਜੀ, ਆਜੋ ਤੁਹਾਨੂੰ ਮੈਂ ਦੱਸਦੀ ਹਾਂ। ਦੇਖੋ, ਸਭ ਤੋਂ ਪਹਿਲਾਂ ਕਮੀਜ਼ ਆ। ਕਮੀਜ਼ ਨੂੰ ਆਪਾਂ ਇਸ ਤਰ੍ਹਾਂ ਜਦੋਂ ਕਟਾਈ ਕਰ ਲਿਆ, ਇਸ ਤਰ੍ਹਾਂ ਚੰਗੀ ਤਰ੍ਹਾਂ ਵਿਛਾ ਲੈਣਾ ਸਮਾਰ ਕੇ। ਠੀਕ ਹੈ, ਟੇਬਲ ਦੇ ਉੱਪਰ ਚੰਗੀ ਤਰ੍ਹਾਂ ਵਿਛਾ ਲਿਓ। ਵਿਛਾਉਣ ਤੋਂ ਬਾਅਦ ਤੁਸੀਂ ਕੀ ਕਰਨਾ, ਦੇਖਿਓ, ਮੈਂ ਤਾਂ ਇਸ ਤਰ੍ਹਾਂ ਹੀ ਕਰਦੀ ਹੁੰਦੀ ਹਾਂ, ਨਾਲ ਦੀ ਨਾਲ ਕਟਾਈ ਕੀਤੀ ਔਰ ਕਮੀਜ਼ ਤੇ ਲਾਇਨਿੰਗ ਜੁਆਇਨ ਕਰ ਦਿੱਤੀ। ਉਸ ਤੋਂ ਬਾਅਦ ਜਦੋਂ ਚੱਕੋ, ਚੱਕ ਕੇ ਸਟਿਚਿੰਗ ਲਈ ਓਕੇ ਕਰ ਦਿਓ। ਹੁਣ ਤੁਸੀਂ ਕੀ ਕਰਨਾ, ਆਪਣੇ ਕੋਲ ਇਹ ਗਮ ਫੈਵਿਕਵਿਕ ਹੈ, ਹਨਾ, ਜੋ ਵੀ ਤੁਸੀਂ ਕਹੋਗੇ। ਦੇਖੋ, ਇਹਨੂੰ ਕੀ ਕਰਨਾ, ਇਸ ਤਰ੍ਹਾਂ ਬਰੀਕ ਬਰੀਕ ਡਾਟ ਆ ਇਹਦੇ, ਇਸ ਤਰ੍ਹਾਂ ਲਗਾ ਲੈਣੀ ਆ। ਬਰੀਕ ਬਰੀਕ ਡਾਟ ਲਗਾ ਦੇ ਜਾਣਾ ਥੋੜੀ ਥੋੜੀ ਸਪੇਸ ਤੇ, ਡੇਢ ਡੇਢ ਦੋ ਦੋ ਇੰਚ ਦੀ ਸਪੇਸ ਤੇ ਇਸ ਤਰ੍ਹਾਂ ਲਗਾ ਲਿਓ। ਠੀਕ ਹੈ, ਇੱਧਰ ਇਸ ਤਰ੍ਹਾਂ ਲਗਾ ਲਿਓ। ਆ ਲਓ ਜੀ, ਇਸ ਤਰ੍ਹਾਂ ਲਗਾ ਲਏ। ਇਸ ਤਰ੍ਹਾਂ ਇੱਧਰ ਲਗਾ ਲੈਣੇ ਆ, ਮੋਢੇ ਤੱਕ ਲਗਾ ਲਓ। ਫਿਰ ਮੈਂ ਤੁਹਾਨੂੰ ਅੱਗੇ ਵੀ ਦੱਸਦੀ ਆ ਕਿਵੇਂ ਕਿਵੇਂ ਤੁਸੀਂ ਕਰਨਾ ਇਹਨੂੰ। ਆ ਦੇਖੋ, ਇੱਧਰ ਵੀ ਇਸ ਤਰ੍ਹਾਂ ਲਗਾ ਲਿਓ। ਬਿਲਕੁਲ ਵੀ ਲਾਇਨਿੰਗ ਕਿਤੋਂ ਵੀ ਨਹੀਂ ਹਿੱਲੂਗੀ, ਸੀਨ ਨਾਲੋਂ ਵੱਧ ਕੰਮ ਕਰੂਗੀ ਔਰ ਫਿਨਿਸ਼ਿੰਗ ਵੱਧ ਆਊਗੀ ਜੀ। ਟੈਨਸ਼ਨ ਫ੍ਰੀ ਹੋ ਕੇ ਸੂਟ ਸਟਿਚ ਕਰ ਸਕਦੇ ਹੋ ਤੁਸੀਂ। ਇਹ ਲਗਾ ਲਿਆ। ਇਹ ਲਗਾਉਣ ਤੋਂ ਬਾਅਦ ਤੁਸੀਂ ਕੀ ਕਰਨਾ, ਲਗਾ ਲਿਆ ਨਾ ਫੇਵਿਕਵਿਕ, ਤੁਹਾਡੇ ਸਾਹਮਣੇ ਲਗਾਈ ਹੈ ਮੈਂ। ਉਸ ਤੋਂ ਬਾਅਦ ਇਹ ਲਾਇਨਿੰਗ ਲੈਣੀ ਆ, ਜਿਹੜਾ ਪੱਲਾ ਤੁਹਾਡੀ ਜਿਵੇਂ ਜਿਵੇਂ ਕਟਾਈ ਕੀਤੀ ਹੋਈ ਆ ਉਵੇਂ ਉਵੇਂ। ਆਹ ਦੇਖੋ ਜੀ, ਇਹਨੂੰ ਤੁਸੀਂ ਕੀ ਕਰਨਾ, ਇਸ ਤਰ੍ਹਾਂ ਕੱਟ ਲਗਾਇਆ ਹੋਇਆ ਨਾ, ਸੈਂਟਰ ਦਾ ਕੱਟ ਕੱਟ ਨਾਲ ਮੈਚ ਕਰ ਦਿਓ ਇਸ ਤਰ੍ਹਾਂ ਜੀ। ਕੱਟ ਕੱਟ ਨਾਲ ਮੈਚ ਕਰਦੇ ਹੋਏ, ਇੱਥੋਂ ਰੱਖਦੇ ਹੋਏ ਇਸ ਤਰ੍ਹਾਂ, ਆ ਦੇਖੋ, ਬਸ ਇਸ ਤਰ੍ਹਾਂ ਉਂਗਲ ਦੀ ਨੋਕ ਦੇ ਨਾਲ ਪਲੀਸ ਕਰਦੇ ਜਾਣਾ, ਉਹਨੂੰ ਚਮਕਾਉਂਦੇ ਜਾਣਾ। ਧਿਆਨ ਰੱਖਿਓ ਇਸ ਚੀਜ਼ ਦਾ, ਅੱਗੇ ਪਿੱਛੇ ਨਾ ਹੋ ਜੇ ਕੱਪੜਾ। ਜੇ ਕੱਪੜਾ ਅੱਗੇ ਪਿੱਛੇ ਹੋ ਗਿਆ, ਫਿਰ ਤੁਹਾਡੀ ਕੋਈ ਵੀ ਫਿਨਿਸ਼ਿੰਗ ਨਹੀਂ ਆਊਗੀ, ਕੁਛ ਨਹੀਂ ਹੋਊਗਾ। ਇਸ ਚੀਜ਼ ਦਾ ਧਿਆਨ ਰੱਖਿਓ ਬਸ। ਆ ਲਓ ਜੀ, ਤੇ ਤੁਹਾਨੂੰ ਮੈਂ ਝਿਣਕ ਕੇ ਵੀ ਕੱਪੜਾ ਦਿਖਾਵਾਂਗੀ ਵੀ ਕਿਤੋਂ ਵੀ ਕੱਪੜਾ ਬਿਲਕੁਲ ਹੀ ਨਹੀਂ ਹਿਲਦਾ, ਬਹੁਤ ਸਾਰੀ ਫਿਨਿਸ਼ਿੰਗ ਆਉਂਦੀ ਹੈ ਇਹਦੇ ਨਾਲ। ਇਸ ਤਰ੍ਹਾਂ ਥੋੜ੍ਹੇ ਸਮੇਂ ਦੇ ਵਿੱਚ ਕੰਮ ਨਿਬੜ ਜਾਂਦਾ। ਆ ਲਓ ਜੀ, ਕਟਿੰਗ ਕਰਦੇ ਹੀ ਲਗਾ ਦਿਆ ਕਰੋ ਬਸ। ਕਟਿੰਗ ਕਰ ਲਈ, ਕਟਿੰਗ ਕਰਕੇ ਇਹ ਕੰਮ ਮੈਂ ਤਾਂ ਨਾਲ ਦੀ ਨਾਲ ਕਰ ਦਿੰਦੀ ਹਾਂ, ਬਾਅਦ 'ਚ ਜਦੋਂ ਸੂਟ ਕੱਟਾਂਗੇ ਅੱਗੇ ਉਦੋਂ ਬਾਅਦ ਫਿਰ ਲਗਾ ਦੇਵਾਂਗੇ। ਲਗਾ ਕੇ ਇਹਦੀ ਲਗਾਈ ਹੋਊਗੀ ਤੇ ਚੱਕ ਕੇ ਸਟਿਚ ਕਰ ਦੇਵਾਂਗੇ। ਹੁਣ ਤੁਸੀਂ ਆ ਜਾਓ ਇਹਦੇ ਕੰਨੀਆਂ ਤੇ, ਕੰਨੀਆਂ ਤੇ ਵੀ ਇਸੇ ਤਰ੍ਹਾਂ ਆਹ ਦੇਖੋ, ਆਹ ਲਗਾ ਲਿਆ ਨਾ, ਹੁਣ ਇਹਨੂੰ ਖੋਲ੍ਹ ਲਿਆ ਇੱਥੇ ਇਸ ਤਰ੍ਹਾਂ, ਇਸ ਤਰ੍ਹਾਂ, ਇਸ ਤਰ੍ਹਾਂ, ਇਸ ਤਰ੍ਹਾਂ ਥੋੜ੍ਹੀ ਥੋੜ੍ਹੀ ਸਪੇਸ ਦੇ ਉੱਤੇ ਡੋਟ ਲਗਾਉਂਦੇ ਜਾਣਾ। ਡੋਟ ਲਗਾ ਕੇ ਇਹਨੂੰ ਚਿਪਕਾ ਦਿਓ ਬਸ ਇੱਕ ਸਾਰ, ਤੁਹਾਡੀ ਜਿਹੜੀ ਫਿਨਿਸ਼ਿੰਗ ਦੇ ਨਾਲ ਲਾਇਨਿੰਗ ਜੁਆਇੰਟ ਹੋ ਕੇ ਤਿਆਰ ਹੋ ਜਾਏਗੀ। ਇਸ ਤਰ੍ਹਾਂ ਬਸ ਇਸ ਤਰ੍ਹਾਂ ਲਗਾ ਲਿਓ। ਇਸ ਤਰ੍ਹਾਂ ਲਗਾ ਕੇ ਇਹਨੂੰ ਉੱਤੇ ਇਹਦੇ ਚਿਪਕਾ ਦੇਣਾ। ਕੋਈ ਵੀ ਸਿਲਾਈ ਦੀ ਜ਼ਰੂਰਤ ਨਹੀਂ ਪੈਂਦੀ, ਕੋਈ ਕੱਚਾ ਕਰਨ ਦੀ ਜ਼ਰੂਰਤ ਨਹੀਂ ਪੈਂਦੀ। ਇਸ ਤਰ੍ਹਾਂ ਚਿਪਕਾ ਦਿਆ ਕਰੋ। ਧਿਆਨ ਦੇਖਿਓ ਤੁਸੀਂ ਇਸ ਦੇ ਨਾਲ। ਬਸ ਥੋੜ੍ਹਾ ਜਿਹਾ ਉੱਧਰਲੇ ਪਾਸੇ ਵੀ ਆਪਾਂ ਲਗਾ ਕੇ ਤੁਹਾਨੂੰ ਝਿਣਕ ਕੇ ਕੱਪੜਾ ਦਿਖਾਉਂਦੇ ਹਾਂ। ਇੱਕ ਸਾਰ ਫਿਨਿਸ਼ਿੰਗ ਦੇ ਨਾਲ ਲਾਇਨਿੰਗ ਲੱਗ ਕੇ ਤਿਆਰ ਹੋ ਜਾਊਗੀ ਸੂਟ ਦੇ ਉੱਪਰ। ਠੀਕ ਹੈ ਜੀ। ਡੋਟ ਤੁਸੀਂ ਬਸ ਇੰਚ ਇੰਚ ਦੀ ਸਪੇਸ ਦੇ ਉੱਤੇ ਹੀ ਲਗਾਉਣੇ ਆ, ਕੋਈ ਜ਼ਿਆਦਾ ਨਹੀਂ ਵੀ ਜ਼ਿਆਦਾ ਸੰਘਣੇ ਲਗਾਉਣੇ ਆ ਜਾਂ ਜ਼ਿਆਦਾ ਵਿਰਲੇ ਲਗਾ ਕੇ ਵੀ ਨਹੀਂ ਸੈੱਟ ਰਹਿੰਦੇ। ਥੋੜ੍ਹੇ ਜਿਹੇ ਧਿਆਨ ਨਾਲ ਲਗਾ ਲਿਓ ਤੁਸੀਂ, 1.5 ਕੁ ਇੰਚੀ 'ਤੇ ਲਗਾ ਲਿਓ, ਇੰਚੀ 'ਤੇ ਲਗਾ ਲਿਓ, ਜਿਵੇਂ ਤੁਹਾਡਾ ਕੱਪੜਾ ਹੋਇਆ ਉਹਦੇ ਹਿਸਾਬ ਨਾਲ ਲਗਾ ਲਿਓ। ਠੀਕ ਹੈ ਜੀ। ਇਸ ਤਰ੍ਹਾਂ ਆ ਲਓ ਜੀ, ਦੇਖੋ ਜੀ, ਦੇਖੋ ਲਾਇਨਿੰਗ ਨਾ ਸਿਲਾਈ ਨਾਲੋਂ ਵੀ ਵੱਧ ਕੇ ਉਹ ਹੋ ਜਾਂਦੀ ਆ। ਹੁਣ ਬਸ ਇੱਧਰਲੀ ਸਾਈਡ ਆ ਗਈ, ਇੱਧਰਲੀ ਸਾਈਡ ਵੀ ਮੈਂ ਤੁਹਾਡੇ ਸਾਹਮਣੇ ਲਗਾ ਕੇ ਦਿਖਾ ਦਿੰਦੀ ਆ ਵੀਰੇ। ਤੇ ਕਿਤੋਂ ਵੀ ਕੋਈ ਝੋਲ ਨਹੀਂ ਬਣੂਗੀ, ਕੋਈ ਉਹ ਨਹੀਂ ਹੋਊਗਾ, ਬਸ ਇਸ ਤਰ੍ਹਾਂ ਲਗਾ ਲੈਣਾ। ਇਸ ਤਰ੍ਹਾਂ ਲਗਾਉਂਦੇ ਲਗਾਉਂਦੇ ਨਾ ਤੇ ਉੱਤੇ ਬਸ ਗੰਮ ਨਾਲ ਚਿਪਕਾ ਦੇਣਾ, ਤੁਸੀਂ ਕੱਪੜੇ ਨੂੰ ਨਾ ਚਿਪਕਾ ਦੇਣਾ ਇਸ ਤਰ੍ਹਾਂ। ਠੀਕ ਹੈ ਜੀ, ਇਸ ਤਰ੍ਹਾਂ ਬਸ ਇਸੇ ਤਰ੍ਹਾਂ ਲਗਾ ਲੈਣੀ ਹੈ। ਇਸੇ ਤਰ੍ਹਾਂ ਲਗਾਉਣ ਤੋਂ ਬਾਅਦ ਬਸ ਇਹਨੂੰ ਇਸ ਤਰ੍ਹਾਂ ਚੱਕੋਗੇ ਕੱਪੜਾ, ਇਸ ਤਰ੍ਹਾਂ ਚਿਪਕਾ ਦੇਣਾ। ਬਾਅਦ 'ਚ ਮੈਂ ਤੁਹਾਨੂੰ ਝਿਣਕ ਕੇ ਕੱਪੜਾ ਤੁਹਾਡੇ ਸਾਹਮਣੇ ਦਿਖਾਉਣੀ। 1 ਮਿੰਟ ਦੇ ਵਿੱਚ ਵਿੱਚ ਹੀ ਜਿਵੇਂ ਆਪਾਂ ਸੀਨ ਮਾਰਦੇ ਹਾਂ ਉਸੇ ਤਰ੍ਹਾਂ ਹੀ ਸਟਿਚ ਹੁੰਦਾ ਜਾਂਦਾ ਨਾਲ ਦੀ ਨਾਲ ਕੱਪੜਾ, ਕੋਈ ਵੀ ਕੱਪੜਾ ਅੱਗੇ ਪਿੱਛੇ ਨਹੀਂ ਹੁੰਦਾ, ਬਸ ਨਾਲ ਦੀ ਨਾਲ ਹੀ ਗੰਮ ਦੇ ਨਾਲ ਚਿਪਕਦਾ ਜਾਂਦਾ ਇਸ ਤਰ੍ਹਾਂ।
ਠੀਕ ਹੈ ਜੀ। ਆ ਲਓ ਜੀ, ਇਹ ਲੱਗ ਕੇ ਆਪਣੀ ਤਿਆਰ ਹੋ ਗਈ। ਆ ਲਓ ਜੀ, ਦੇਖੋ ਇੱਧਰਲੀ ਕੰਨੀ ਤੋਂ ਪਕੜਿਆ, ਇੱਧਰਲੀ ਕੰਨੀ ਤੋਂ ਪਕੜਿਆ, ਇਸ ਤਰ੍ਹਾਂ ਕਿਤੋਂ ਵੀ ਕੋਈ ਝੋਲ ਨਹੀਂ, ਕੁਛ ਨਹੀਂ, ਕੱਪੜਾ ਪੂਰੀ ਫਿਨਿਸ਼ਿੰਗ ਦੇ ਨਾਲ ਜੁਆਇੰਟ ਹੋ ਜਾਊਗਾ, ਕਿਤੋਂ ਵੀ ਕੋਈ ਝੋਲ ਨਹੀਂ ਰਹੂਗੀ ਇਸ ਤਰ੍ਹਾਂ। ਬਸ ਹੁਣ ਤੁਸੀਂ ਕੱਪੜਾ ਸਟਿਚ ਕਰਨ ਵੇਲੇ ਚੱਕੋਗੇ, ਸਟਿਚ ਕਰੀ ਜਾਓਗੇ ਇਸ ਤਰ੍ਹਾਂ। ਦੇਖੋ ਬਿਲਕੁਲ ਲੱਗ ਕੇ ਤਿਆਰ ਹੋ ਗਏ। ਮੈਂ ਡਾਰਕ ਕਰਦਾ, ਮੇਰੀ ਮਾਰਕਿੰਗ ਡਾਰਕ ਰਹਿੰਦੀ ਹੈ ਕਰਨ ਵਾਲੀ। ਇਸ ਤਰ੍ਹਾਂ ਮੈਂ ਤੁਹਾਨੂੰ ਦਿਖਾਉਂਦੀ ਹਾਂ ਅੱਗੇ ਵੀ। ਆ ਲਓ ਜੀ, ਦੇਖੋ ਕਿਤੋਂ ਵੀ ਕੋਈ ਝੋਲ ਨਹੀਂ, ਕੁਛ ਨਹੀਂ। ਦੇਖੋ ਦੇਖੋ ਬਿਲਕੁਲ ਕੱਪੜਾ ਲਾ ਕੇ ਬਿਲਕੁਲ ਨਾਲ ਹੀ ਜੁਆਇੰਟ ਹੋ ਕੇ ਓਕੇ ਹੋ ਜਾਂਦਾ। ਦੇਖੋ ਅੱਜ ਸਿੱਧੀ ਉਲਟੀ ਸਾਈਡ ਹੋ ਗਈ, ਕਿਤੋਂ ਵੀ ਲਾਇਨਿੰਗ, ਕੋਈ ਵੀ ਲਾਇਨਿੰਗ ਹਿੱਲ ਨਹੀਂ ਰਹੀ ਇਸ ਤਰ੍ਹਾਂ। ਦੇਖੋ ਬਸ ਇਸ ਤਰ੍ਹਾਂ ਲਾ ਲਿਆ ਕਰੋ ਤੁਸੀਂ ਵੀ ਲਾਇਨਿੰਗ, ਠੀਕ ਹੈ ਜੀ। ਜੇ ਤੁਹਾਨੂੰ ਆਪਣੀ ਵੀਡੀਓ ਵਧੀਆ ਲੱਗੀ ਹੋਈ ਤਾਂ ਲਾਈਕ ਕਮੈਂਟ ਕਰਨਾ ਨਾ ਭੁੱਲਣਾ, ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ। ਕੱਲ੍ਹ ਨੂੰ ਫੇਰ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਹੀ, ਧੰਨਵਾਦ ਜੀ।